ਦੋਸਤੋ, ਲੰਘੇ ਰੋਜ਼ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਤੇ ਇੱਕ ਐਸਾ ਹਾਦਸਾ ਜਿਹਨੇ ਹਜ਼ਾਰਾਂ ਹੀ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਪ੍ਰਭਾਵਿਤ ਕਰ ਦਿੱਤੀਆਂ। ਦੋ ਸੌ ਇਕਤਾਲੀ ਤਾਂ ਜਹਾਜ਼ ਦੇ ਵਿੱਚ ਮਾਰੇ ਗਏ, ਪਰ ਉਹਨਾਂ ਦੋ ਸੌ ਇਕਤਾਲੀ ਦੇ ਨਾਲ ਜੁੜੇ ਹੋਏ ਕਿੰਨੇ ਲੋਕ ਸੀਗੇ ਜਿਹੜੇ ਪੂਰੀ ਦੀ ਪੂਰੀ ਜ਼ਿੰਦਗੀ ਦੇ ਲਈ ਪ੍ਰਭਾਵਿਤ ਹੋ ਗਏ। ਮੈਂ ਇੱਥੇ ਉਹ ਸਟੋਰੀਆਂ ਨਾ ਤਾਂ ਸਾਂਝੀਆਂ ਕਰ ਸਕਦਾ, ਇਮੋਸ਼ਨਲੀ ਇੰਨੀਆਂ ਜ਼ਿਆਦਾ ਦੁਖਦਾਇਕ ਨੇ ਉਹ, ਤੇ ਉਹ ਦੇਖ ਕੇ ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ ਯਾਰ, ਤੁਸੀਂ ਆਪਣੇ ਮਿੱਤਰ ਪਿਆਰੇ ਨੂੰ, ਆਪਾਂ ਜਿਹੜੇ ਪੰਜਾਬੀ ਆਪਾਂ ਤਾਂ ਬਹੁਤ ਸਫ਼ਰ ਕਰਦੇ ਆ ਜਹਾਜ਼ਾਂ ਦੇ ਵਿੱਚ, ਤੁਸੀਂ ਆਪਣੇ ਕਿਸੇ ਯਾਰ ਦੋਸਤ ਨੂੰ, ਆਪਣੇ ਮਾਂ ਪਿਓ ਨੂੰ, ਆਪਣੇ ਜਿਹੜਾ ਪੁੱਤ ਧੀ ਨੂੰ Airport ਤੇ ਛੱਡ ਕੇ ਉਹਨੂੰ ਕਹਿ ਕੇ ਆਉਂਦੇ ਹੋ ਕਿ ਆਪਾਂ ਮਿਲਦੇ ਹਾਂ, ਚਲੋ ਤੁਸੀਂ ਸੁੱਖ ਸਬੀਲੀ ਆਪਣਾ ਸਫ਼ਰ ਪੂਰਾ ਕਰੋ। ਹਜੇ ਤੁਸੀਂ ਜਾ ਕੇ ਆਪਣੀ ਬਹੁਤ ਲਾਗੇ ਹੀ ਆ ਕਿਤੇ ਪਾਰਕਿੰਗ ਦੇ ਵਿੱਚ ਜਾ ਕੇ ਗੱਡੀ 'ਚ ਬੈਠੇ ਆ, ਕੋਈ ਦੂਰ ਗਿਆ ਕੋਈ ਲਾਗੇ ਗਿਆ, ਤੇ ਤੁਹਾਨੂੰ ਖਬਰ ਮਿਲਦੀ ਆ ਕਿ ਉਹ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ। ਅੱਛਾ, ਇਹਦੇ ਨਾਲ ਨਾਲ ਜਿਹੜਾ ਬਿਲਡਿੰਗ ਦੇ ਵਿੱਚ ਕ੍ਰੈਸ਼ ਹੋਇਆ ਉਹ ਉਹਦੀ ਉਹਦੀਆਂ ਵੀ ਉਹਦੇ ਕੁਝ ਕੁ ਨੰਬਰ ਹੀ ਹਜੇ ਸਾਹਮਣੇ ਆਏ ਨੇ, ਅਫੀਸ਼ੀਅਲੀ ਉਹਦੇ ਜ਼ਿਆਦਾ ਜਿਹੜਾ ਅਪਡੇਟ ਨਹੀਂ ਹੈਗੀ ਉਹਨੂੰ ਲੈ ਕੇ ਕਿ ਜਿਹੜਾ Hostel ਦੇ ਵਿੱਚ ਜਹਾਜ਼ ਵੱਜਾ, ਜਿਹੜੀ ਤੁਸੀਂ ਫੋਟੋ ਵੀ ਲਗਾਤਾਰ ਦੇਖ ਰਹੇ ਹੋਣੇ, ਉਹਦੀ ਪੂਛ ਜਿਹੜੀ ਆ ਜਹਾਜ਼ ਦੀ ਉਹਦੇ ਵਿੱਚ ਫਸੀ ਹੋਈ ਆ। ਉੱਥੋਂ ਕੱਲ੍ਹ ਮੈਂ ਇੱਕ ਸਟੋਰੀ ਦੇਖ ਰਿਹਾ ਸੀਗਾ, ਇੱਕ ਮਾਂ ਨੇ ਦੱਸਿਆ ਕਿ ਉਹਦੇ ਪੁੱਤ ਨੇ ਉਹਨੂੰ ਦੱਸਿਆ ਕਿ ਉਹਨੇ ਦੋ ਮੰਜ਼ਿਲਾਂ ਤੋਂ, ਸ਼ਾਇਦ ਬੀਬੀਸੀ ਦੀ ਸਟੋਰੀ ਸੀ, ਕਿ ਉਹਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ ਆ, ਸੱਟਾਂ ਉਹਨੂੰ ਲੱਗੀਆਂ ਪਰ ਉਹਦੀ ਜਾਨ ਬਚ ਗਈ, ਪਰ ਉੱਥੇ ਵੀ ਕਈ ਜਿਹੜੇ ਆ ਹਤਾਹਤ ਹੋਣ ਦੀ ਖਬਰ ਆ। Boeing seven eight seven eight Dreamliner Air India the A I one seven one flight ਸੀਗੀ। Boeing Dreamliner ਦੇ ਖਾਸ ਕਰਕੇ ਜਿਹੜੀ Boeing ਕੰਪਨੀ ਹੈ ਇਹਦੇ ਨਾਲ ਕਾਫੀ ਕੰਟਰੋਵਰਸੀਜ਼ ਚੱਲ ਰਹੀਆਂ ਨੇ, ਪਰ Dreamliner ਜਿਹੜਾ ਇਹਨਾਂ ਦਾ ਇਹ ਜਹਾਜ਼ ਹੈ ਇਹਦੇ ਵਿੱਚ ਇਦਾਂ ਦੀ ਘਟਨਾ ਜਿਹੜੀ ਹੈ ਪਹਿਲੀ ਵਾਰ ਹੋਈ ਆ। ਤੇ ਜੇਕਰ ਆਪਾਂ ਵੇਖੀਏ ਇਹਦੇ ਵਿੱਚ ਜੀ ਦੋ ਸੌ ਬਤਾਲੀ ਕੁੱਲ ਯਾਤਰੀ ਸਨ, ਦੋ ਸੌ ਤੀਹ ਪੈਸੇਂਜਰ ਸੀਗੇ, ਬਾਰਾਂ ਕਰਿਊ ਮੈਂਬਰ ਸੀਗੇ, ਦੋ ਸੌ ਬਤਾਲੀ ਆਲ ਟੂਗੇਦਰ ਲੋਕ ਸੀਗੇ। ਤੇ ਯੂਕੇ ਦੇ ਸਭ ਤੋਂ ਜ਼ਿਆਦਾ India ਤੋਂ ਬਾਅਦ ਯੂਕੇ ਦੇ ਮੈਂਬਰ ਸੀਗੇ ਇਹਦੇ ਵਿੱਚ, ਉਸ ਤੋਂ ਬਾਅਦ ਸੱਤ ਪੋਰਚੁਗੀਜ਼ ਸੀਗੇ, ਇੱਕ ਕੈਨੇਡਾ ਦਾ ਸੀਗਾ, ਇੱਕ ਸੌ ਉਣਹੱਤਰ India ਦੇ ਸੀਗੇ ਤੇ ਤਰਵੰਜਾ ਲੋਕ ਜਿਹੜੇ ਆ ਉਹ ਯੂਕੇ ਦੇ ਸੀਗੇ। ਤੇ ਇਹ ਜਿਹੜਾ ਏਅਰਕ੍ਰਾਫਟ ਆ ਜੀ Indian ਸਟੈਂਡਰਡ ਟਾਈਮ, ਮਤਲਬ ਕਿ India ਦੇ ਦੁਪਹਿਰ ਨੂੰ, ਵੀਰਵਾਰ ਦੁਪਹਿਰ ਨੂੰ ਬਾਰਾਂ ਜਿਹੜੀ ਜੂਨ ਦੀ ਵੀਰਵਾਰ ਦੁਪਹਿਰ ਨੂੰ ਇੱਕ ਵੱਜ ਕੇ ਅਠੱਤੀ ਮਿੰਟ ਤੇ ਇਹ ਉਡਾਨ ਭਰਦਾ, ਤੀਹ ਸੈਕਿੰਡ ਇਹ ਹਵਾ ਦੇ ਵਿੱਚ ਰਹਿੰਦਾ। ਜੇਕਰ ਸ਼ਾਇਦ ਤੁਸੀਂ ਥੋੜੀ ਜਿਹੀ ਫੋਟੋ ਦੇਖ ਰਹੇ ਹੋਣੇ, ਇੰਨੀ ਕੁ ਹੀ ਉੱਚੀ ਇਹ ਜਾ ਸਕਦਾ। ਉਸ ਤੋਂ ਬਾਅਦ ਇਹ ਹੇਠਾਂ ਨੂੰ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ। ਤੀਹਾਂ ਸੈਕਿੰਡਾਂ ਦੇ ਵਿੱਚ ਜਿਹੜਾ ਕੈਪਟਨ ਨੇ ਮੇਡੇ ਕਾਲ ਕੀਤਾ, ਪਰ ਤੀਹਾਂ ਸੈਕਿੰਡਾਂ ਦੇ ਵਿੱਚ ਕੀ ਹੋ ਸਕਦਾ ਸੀਗਾ? ਜਦੋਂ ਮੁੜ ਕੇ ਜਿਹੜਾ ਜਦੋਂ ਉਹਨਾਂ ਨੇ ਵਾਪਸ ਕੈਪਟਨ ਨੂੰ ਪੁੱਛਿਆ ਜਾਂ ਜਹਾਜ਼ ਦੇ ਵਿੱਚ ਰਾਬਤਾ ਕੀਤਾ ਜਿਹੜਾ ਟਾਵਰ ਨੇ, ਉਹ ਨਹੀਂ ਕੋਈ ਉੱਧਰੋਂ ਜਵਾਬ ਆਇਆ। ਤੇ ਜਾਨੂੰ ਤਾਂ ਆਬਵੀਅਸਲੀ I think ਸਾਰਾ ਧਮਾਕਾ ਵਗੈਰਾ ਜੋ ਵੀ ਸੀ ਉਹ ਨਜ਼ਰ ਆ ਹੀ ਗਿਆ ਹੋਣਾ ਉਹਨਾਂ ਨੂੰ, ਜਿਹੜਾ ਪਤਾ ਲੱਗ ਹੀ ਗਿਆ। ਛੇ ਸੌ ਪੱਚੀ ਕੁ ਫੀਟ ਜਿਹੜਾ ਹਜੇ ਇਹ ਉੱਪਰ ਗਿਆ ਸੀਗਾ, ਤੇ ਉਹਦਾ ਵੀ ਕਿਹਾ ਜਾ ਰਿਹਾ ਕਿ ਇਹ ਸਮੁੰਦਰੀ ਤੱਟ ਤੋਂ ਜਿਹੜਾ Airport ਵੀ ਦੋ ਸੌ ਫੀਟ ਹੈਗਾ ਤੇ ਮਹਿਜ਼ ਚਾਰ ਪੰਜ ਸੌ ਚਾਰ ਸੌ ਕੋ ਪਲੱਸ ਫੀਟ ਹੀ ਜਿਹੜਾ ਇਹ ਉੱਪਰ ਗਿਆ ਸੀਗਾ, ਤੇ ਮੇਘਾਨੀ ਨਗਰ ਜਿਹੜਾ ਉਹਦੇ ਨਜ਼ਦੀਕ ਹੀ Airport ਦੇ, ਉੱਥੇ ਜਾ ਕੇ ਇਹ ਕ੍ਰੈਸ਼ ਹੋ ਜਾਂਦਾ। ਸੋ ਜਿਵੇਂ ਮੈਂ ਕਿਹਾ ਕਿ ਮੇਡੇ ਕਾਲ ਜ਼ਰੂਰ ਕੈਪਟਨ ਦੇ ਵੱਲੋਂ ਦਿੱਤੀ ਗਈ ਆ, ਪਰ ਉਹਦਾ ਆਬਵੀਅਸਲੀ ਬਹੁਤ ਜਲਦੀ ਦੇ ਵਿੱਚ ਹੀ ਇਹ ਸਾਰਾ ਕੁਝ ਉਹ ਹੋ ਗਿਆ ਆ। ਤੇ ਇਸ ਸਮੇਂ ਜਿਹੜਾ ਇੱਕ ਸੋਲ Survivor ਆ, ਉਹ ਹੈਗਾ ਜੀ British ਨੈਸ਼ਨਲ Vishwash Kumar ਰਮੇਸ਼। ਇਹ ਸੀਟ ਗਿਆਰਾਂ ਏ ਤੇ ਬੈਠਾ ਸੀਗਾ ਤੇ ਇਹਦੇ ਨਾਲ ਇਹਦਾ ਇੱਕ ਭਰਾ ਵੀ ਸੀਗਾ ਅਜੇ, ਉਹ ਵੀ ਇਹਦੇ ਨਾਲ ਸੀਗਾ ਜਹਾਜ਼ ਦੇ ਵਿੱਚ। ਤੇ ਇਹ ਜਿਹੜੀ ਸੀਟ ਗਿਆਰਾਂ ਏ ਆ, ਇਹ ਸੀਗੀ ਐਮਰਜੈਂਸੀ ਦਰਵਾਜ਼ੇ ਦੇ ਨਜ਼ਦੀਕ, ਐਮਰਜੈਂਸੀ ਡੋਰ ਦੇ ਨਜ਼ਦੀਕ। ਤੇ ਜਦੋਂ ਇਹ ਸਾਰਾ ਕੁਝ ਹੋਇਆ ਤੇ ਇਹ ਕਹਿੰਦਾ ਵੀ ਮੈਨੂੰ ਆਬਵੀਅਸਲੀ ਬੰਦੇ ਨੂੰ ਉਦੋਂ ਤੁਸੀਂ ਕੀ ਜੋ ਵੀ ਸਟ੍ਰੇਟ ਵੇ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ, ਤੁਸੀਂ ਉਹਨੂੰ ਫੋਲੋ ਕਰਦੇ ਆ। ਤੇ ਇਹਨੂੰ ਕਿਉਂਕਿ ਬਹੁਤ ਘੱਟ ਸਮਾਂ ਹੋਇਆ ਸੀ ਉਡਾਨ ਭਰੀ ਨੂੰ, ਤੇ ਜਦੋਂ ਉਹ ਉਡਾਨ ਭਰਦੇ ਆ ਜਹਾਜ਼, ਉਦੋਂ ਹੀ ਤੁਹਾਨੂੰ ਜਿਹੜਾ ਐਮਰਜੈਂਸੀ ਸੀਟ ਦੇ ਕੋਲ ਬਹਿੰਦਾ ਉਹਨੂੰ ਦੱਸਿਆ ਜਾਂਦਾ ਵੀ ਇੱਦਾਂ ਇੱਦਾਂ ਖੁੱਲ੍ਹਦੀ ਹੈ ਜਾਂ ਹੁੰਦੀ ਹੈ। ਤੇ ਉਹ ਆਬਵੀਅਸਲੀ ਉਹਨੂੰ ਦੱਸਿਆ ਹੋਣਾ, ਉਹਨੇ ਖੋਲ੍ਹੀ ਤੇ ਉਹਨੇ ਉੱਥੋਂ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ। ਬਾਕੀ ਉਹ ਕਹਿੰਦਾ ਵੀ ਸਾਰੇ ਉੱਥੇ ਜਿਹੜੇ ਆ ਫੱਟੜ ਸੀਗੇ ਜਾਂ ਉਹਨਾਂ ਦੀ ਆਬਵੀਅਸਲੀ ਉਦੋਂ ਬਾਅਦ ਤਾਂ ਫਿਰ ਅੱਗ ਲੱਗ ਗਈ, ਕਿਉਂਕਿ ਪੂਰਾ ਜਹਾਜ਼ ਹਜੇ ਉਹਨੇ ਉਡਾਨ ਭਰੀ ਸੀ। ਤੇ ਅੱਜ ਕੱਲ ਇੱਕ ਤਾਂ ਜਿਹੜਾ ਪਾਕਿਸਤਾਨ ਦੇ ਨਾਲ ਕਨਫਲਿਕਟ ਦੇ ਕਰਕੇ ਵੀ, ਮਿਡਲ ਈਸਟ ਦੇ ਵਿੱਚ ਜਿਹੜਾ ਕਨਫਲਿਕਟ ਚੱਲ ਰਿਹਾ ਉਹਦੇ ਕਰਕੇ ਵੀ ਜਹਾਜ਼ਾਂ ਨੂੰ ਰੂਟ ਵੀ ਥੋੜਾ ਘੁੰਮ ਕੇ ਆਉਣਾ ਜਾਣਾ ਪੈਂਦਾ, ਤੇ ਇਹ ਬਹੁਤ ਜ਼ਿਆਦਾ ਜਿਹੜਾ ਇਹਦੇ ਵਿੱਚ ਫਿਊਲ ਫੁੱਲ ਟੈਂਕ ਸੀਗਾ। ਤੇ ਫਿਊਲ ਦਾ ਤਾਂ ਤੁਹਾਨੂੰ ਪਤਾ ਕਿ ਜੇਕਰ ਕੋਈ ਜਦੋਂ ਜਿਹੜਾ Plane ਲਾਹੁਣਾ ਹੁੰਦਾ, ਉਹਨੇ ਲੈਂਡਿੰਗ ਕਰਨੀ ਹੁੰਦੀ ਆ, ਉਦੋਂ ਵੀ ਜੇਕਰ ਕੁਝ ਲੱਗੇ ਕਿ ਖੁਦਾ ਨਾ ਖਾਸਤਾ ਕੋਈ ਪ੍ਰੋਬਲਮ ਆ, ਕੋਈ ਵੈਦਰ ਦੀ ਪ੍ਰੋਬਲਮ ਆ, ਕੋਈ ਤਕਨੀਕੀ ਸਮੱਸਿਆ ਜਹਾਜ਼ ਦੇ ਵਿੱਚ, ਆਮ ਤੌਰ ਤੇ ਹੁੰਦਾ ਕਿ ਪਹਿਲਾਂ ਫਿਊਲ ਜਿਹੜਾ ਉਹਨੂੰ ਖਤਮ ਕਰ ਲਓ, ਕਿ ਖੁਦਾ ਨਾ ਖਾਸਤਾ ਜੇਕਰ ਕੋਈ ਅੱਗ ਲੱਗਦੀ ਜਾਂ ਕੋਈ ਇਦਾਂ ਦੀ ਘਟਨਾ ਹੁੰਦੀ ਆ ਤਾਂ ਜ਼ਿਆਦਾ ਖਤ ਜਿਹੜਾ ਡੈਮੇਜ ਨਾ ਹੋਵੇ। ਸੋ ਇਹ ਤਾਂ ਪੂਰੇ ਦਾ ਪੂਰਾ ਫਿਊਲ ਨਾਲ ਭਰਿਆ ਹੀ ਪਿਆ ਸੀ। ਸੋ ਇਸੇ ਕਰਕੇ ਜਿਹੜਾ ਬਲਾਸਟ ਹੋਇਆ ਉਹ ਇੰਨਾ ਜ਼ਿਆਦਾ ਮੈਸਿਵ ਸੀ, ਤੇ ਜਿਹੜੀਆਂ ਜਾਨਾਂ, ਸਾਡੇ ਗ੍ਰਹਿ ਮੰਤਰੀ ਨੇ ਵੀ ਇਹ ਗੱਲ ਕਹੀ ਆ, ਅਮਿਤ ਸ਼ਾਹ ਉਹਨਾਂ ਨੇ ਵੀ, ਉਹ ਜਾਨਾਂ ਬਚਾਉਣੀਆਂ ਇਸੇ ਕਰਕੇ ਬਹੁਤ ਜ਼ਿਆਦਾ ਮੁਸ਼ਕਲ ਹੋ ਗਈਆਂ, ਕਿਉਂਕਿ ਬਹੁਤ ਜ਼ਿਆਦਾ ਤੇਲ ਸੀਗਾ ਉਹਦੇ ਵਿੱਚ, ਜਹਾਜ਼ ਦੇ ਵਿੱਚ। ਤੇ ਇਹ ਜਿਹੜਾ ਜਿਹੜਾ ਸ਼ਖਸ ਬਚਿਆ ਆ, British ਨੈਸ਼ਨਲ ਆ ਇਹ, ਕਿਉਂਕਿ ਇਹ ਜਿਹੜੀ ਉਡਾਨ ਆ Ahmedabad ਦੇ Sardar ਵੱਲਭ ਭਾਈ Patel Airport ਤੋਂ ਇਹ ਆਉਣੀ ਸੀਗੀ ਯੂਕੇ Gatwick Airport, London ਦਾ ਜਿਹੜਾ ਇਹ ਇੱਕ ਆਪਣਾ ਹੀਥਰੋ ਤਾਂ ਬਹੁਤ ਜ਼ਿਆਦਾ ਮਸ਼ਹੂਰ ਆ, ਪਰ Gatwick ਤੇ ਸਟੈਂਸਟਡ Airport ਦੋ London ਦੇ ਵਿੱਚ ਹੀ, Gatwick ਤੇ ਇਹ ਫਲਾਈਟ ਜਿਹੜੀ ਆ ਉਹ ਲੈਂਡ ਕਰਨੀ ਸੀਗੀ। ਤੋਂ ਇਸੇ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਫਟਰ Indian ਨੈਸ਼ਨਲਸ ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ British ਨੈਸ਼ਨਲਸ ਇਸ ਜਹਾਜ਼ ਦੇ ਵਿੱਚ ਸੀਗੇ। ਯੂਕੇ ਦੇ ਵੱਲੋਂ ਵੀ ਇੱਕ ਟੀਮ ਉੱਥੇ ਚਲੇ ਗਈ ਆ। India ਦਾ ਜਿਹੜਾ ਫੋਰਨ ਮਿਨਿਸਟਰ ਨੇ ਆਪਣੇ ਜੈ ਸ਼ੰਕਰ ਸਾਹਿਬ, ਉਹਨਾਂ ਨੇ ਕਿਹਾ ਵੀ ਆ ਕਿ ਉਹਨਾਂ ਦਾ ਡੇਵਿਡ ਲੈਮੀ ਹੁਣੀ, ਕਿਉਂਕਿ ਜਿਹੜੇ ਫੋਰਨ ਸੈਕਟਰੀ ਨੇ ਯੂਕੇ ਦੇ, ਤੇ Canadian ਵਿਦੇਸ਼ ਮੰਤਰੀ ਤੇ ਪੋਰਚੁਗੀਜ਼ ਜਿਹੜੇ ਵਿਦੇਸ਼ ਮੰਤਰੀ ਆ ਵੀ, ਉਹਨਾਂ ਦੇ ਨਾਲ ਉਹਨਾਂ ਦਾ ਰਾਬਤਾ ਬਣਿਆ ਹੋਇਆ ਤੇ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ।
ਸੋ ਹੁਣ ਅ, ਜਿਹੜੀ ਇੱਕ ਟਾਈਮਜ਼ ਦੇ ਹਵਾਲੇ ਨਾਲ, ਟਾਈਮਸ ਡਾਟ ਕੋ ਡਾਟ ਯੂਕੇ ਦੇ ਹਵਾਲੇ ਦੇ ਨਾਲ ਇੱਕ ਰਿਪੋਰਟ ਹੈ ਕਿ ਜਿਹੜੀਆਂ ਏਜੰਸੀਜ਼ ਇਨਵੋਲਵਡ ਨੇ Investigation ਦੇ ਵਿੱਚ, India's A A I B with assistance from Boeing U Boeing and U K A I B and the U S N T S B, ਇਹ ਦੋ ਤਿੰਨ ਮੁਲਕਾਂ ਦੀਆਂ ਜਿਹੜੀਆਂ ਏਜੰਸੀਜ਼ ਦੇ ਵੱਲੋਂ ਉਹ ਅਮ, ਵੀ ਇਹਦਾ ਅ, ਨਿਰੀਖਣ ਹੁਣ ਕੀਤਾ ਜਾਣਾ। ਤੇ Gujrat ਦੇ ਸਾਬਕਾ ਮੁੱਖ ਮੰਤਰੀ ਜਿਹੜੇ ਵਿਜੇ ਰੂਪਾਨੀ ਹੁਣੀ ਆ, ਉਹ ਵੀ ਇਸ ਜਹਾਜ਼ ਦੇ ਵਿੱਚ ਸੀਗੇ ਤੇ ਉਹਨਾਂ ਦੀ ਵੀ ਮੌਤ ਦੀ ਜਿਹੜੀ ਆ ਉਹ ਖਬਰ ਆ। ਹੁਣ ਦੀਆਂ ਇਸ ਸਮੇਂ ਦੀਆਂ ਜਿਹੜੀਆਂ ਤਾਜ਼ਾ ਜਾਣਕਾਰੀਆਂ ਨੇ, ਉਹ Indian ਪ੍ਰਾਈਮ ਮਿਨਿਸਟਰ ਜਿਹੜੇ ਨਰਿੰਦਰ ਮੋਦੀ ਆ, ਉਹ ਪਹੁੰਚੇ ਨੇ ਮੌਕੇ ਦੇ ਉੱਤੇ ਐਂਡ ਤੇ ਇਸ ਸਾਈਟ ਨੂੰ ਅ, ਜਿਹੜਾ ਦੇਖਣ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨਜ਼ਦੀਕ ਦੇ Hospital ਦੇ ਵਿੱਚ ਵੀ ਗਏ, ਹਸਪਤਾਲ ਦੇ ਵਿੱਚ ਵੀ ਗਏ ਅ, ਤੇ ਉੱਥੇ ਉਹਨਾਂ ਨੇ ਜਿਹੜਾ ਇਹ ਇੱਕ ਸ਼ਖਸ ਜਿਹਦੀ ਜਾਨ ਬਚੀ ਆ, ਉਹਦੇ ਨਾਲ ਵੀ ਗੱਲਬਾਤ ਕੀਤੀ। ਉਹਨੇ ਵੈਸੇ ਉਹਨੇ ਗੱਲਬਾਤ ਤਾਂ ਚਲੋ ਉਹਨੇ ਮੀਡੀਆ ਦੇ ਨਾਲ ਵੀ ਥੋੜੀ ਬਾਲੀ ਕੀਤੀ ਆ, ਤਾਂ ਉਹਨੇ ਦੱਸ ਇਹੀ ਦੱਸਿਆ, ਉਹਨੇ ਕਿਹਾ ਕਿ ਕੁਝ ਸਮਝ ਨਹੀਂ ਆਇਆ ਵੀ ਮ- ਮਿੰਟ ਸਕਿੰਟਾਂ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ, ਐਮਰਜੈਂਸੀ ਡੋਰ ਨੂੰ ਖੋਲ ਕੇ ਮੈਂ ਬਾਹਰ ਆ ਗਿਆ। ਤੇ ਉਹ ਤੁਸੀਂ ਵੀਡੀਓ ਵੀ ਵੇਖੀ ਹੋਣੀ ਆ ਜਿਹਦੇ ਵਿੱਚ ਉਹ ਲੋਕਾਂ ਨੂੰ ਕਹਿ ਰਿਹਾ ਵੀ Plane ਕ੍ਰੈਸ਼ ਹੋ ਗਿਆ ਤੇ ਉਹ ਆਪ ਪੈਦਲ ਚੱਲ ਕੇ ਜਿਹੜਾ ਐਂਬੂਲੈਂਸ ਵੱਲੋਂ ਜਾ ਰਿਹਾ। ਅੱਛਾ, ਅ, ਜਿਹੜੇ ਆ ਅ, ਅ, ਪਰਿਵਾਰ ਨੇ, ਬ- ਇਹ ਇੱਕ ਹੁਣ ਇਸ ਸਮੇਂ ਇਦਾਂ ਦੀ ਸਥਿਤੀ ਆ, ਉਹ ਜਿਹੜੇ ਪਰਿਵਾਰ ਆ ਜਿਨ੍ਹਾਂ ਦੇ ਲੋਕ ਜਾਣਕਾਰ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਪਿਆਰੇ ਉਹਨਾਂ ਤੋਂ ਵਿਛੜ ਗਏ, ਉਹਨਾਂ ਨੂੰ ਪਤਾ ਕਿ ਉਹਨਾਂ ਨੇ ਹੁਣ ਉਹਨਾਂ ਨੂੰ ਮਿਲਣਾ ਨਹੀਂ, ਕਿਉਂਕਿ ਕਲੀਅਰ ਹੋ ਗਿਆ ਇਹ ਤਾਂ ਕਿ ਬਾਕੀ ਜਿਹੜੇ ਦੋ ਸੌ ਪੰਤਾਲੀ ਦੋ ਸੌ ਬਤਾਲੀ ਕੁੱਲ ਜਣੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਜਣਾ ਬਚਿਆ। ਦੋ ਸੌ ਇਕਤਾਲੀ ਜਿਹੜੇ ਜਹਾਜ਼ ਦੇ ਅੰਦਰ ਸੀਗੇ, ਉਹ ਤਾਂ ਸਾਰੇ ਦੇ ਸਾਰੇ ਮਾਰੇ ਗਏ ਨੇ। ਤੇ ਹਜੇ ਤੱਕ ਬੀਬੀਸੀ ਨੇ ਇਹ ਦੱਸਿਆ ਕਿ ਇੱਕ ਸੀਨੀਅਰ ਹੈਲਥ ਅਫੀਸ਼ੀਅਲ ਨੇ ਬੀਬੀਸੀ ਨੂੰ ਇਹ ਦੱਸਿਆ ਕਿ ਅੱਠ ਲੋਕ ਜਿਹੜੇ ਜ਼ਮੀਨ ਦੇ ਉੱਤੇ ਸੀਗੇ, ਉਹ ਵੀ ਮਾਰੇ ਜਾ ਚੁੱਕੇ ਨੇ। ਉਸ Hostel ਦੇ ਵਿੱਚ ਕਿੰਨੇ ਜਣੇ ਸੀਗੇ ਜਾਂ ਜ਼ਮੀਨ ਦੇ ਉੱਤੇ ਹੋਰ ਵੀ ਕੋਈ ਸੀਗਾ, ਉਹਦੇ ਬਾਬਤ ਹਜੇ ਐਗਜ਼ੈਕਟ ਇਨਫੋਰਮੇਸ਼ਨ ਹੈ ਨਹੀਂ, ਪਰ ਅੱਠ ਲੋਕ ਮਾਰੇ ਜਾਣ ਨੂੰ ਬੀਬੀਸੀ ਰਿਪੋਰਟ ਕਰ ਰਿਹਾ ਕਿ ਇਹਨਾਂ ਨੂੰ ਬੀਬੀਸੀ ਨੂੰ ਉੱਥੇ ਹੈਲਥ ਅਫੀਸ਼ੀਅਲ ਨੇ ਉੱਥੇ ਜਿਹੜਾ Ahmedabad ਦੇ ਵਿੱਚ ਦੱਸਿਆ। ਸੋ ਉਹ ਜਿਹੜੇ ਦੋ ਸੌ ਇਕਤਾਲੀ ਲੋਕ ਆ, ਉਹਨਾਂ ਦੇ ਹੁਣ ਪਰਿਵਾਰਕ ਮੈਂਬਰ, ਜਿਵੇਂ ਮੈਂ ਕਿਹਾ ਕਿ ਉਹਨਾਂ ਨੂੰ ਪਤਾ ਕਿ ਉਹਨਾਂ ਨੇ ਵਾਪਸ ਤਾਂ ਆਉਣਾ ਨਹੀਂ, ਉਹ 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 ਚਲੇ ਗਏ ਆ, ਪਰ ਉਹਨਾਂ ਨੂੰ ਉੱਥੇ ਜਾਣਾ ਪੈ ਰਿਹਾ ਉਹਨਾਂ ਦੀ ਬਾਡੀ ਜਿਹੜੀ ਆ ਆਇਡੈਂਟੀਫਾਈ ਕਰਨ ਦੇ ਲਈ ਤੇ ਆਪਣਾ ਡੀਐਨਏ ਦੇਣ ਦੇ ਲਈ। ਤੇ ਇੱਥੇ ਮੈਂ ਇੱਕ ਜਿਹੜੀ ਆ ਨਿਊਜ਼ ਦੇਖ ਕੇ ਹਟਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੋ ਤਿੰਨ ਤਰੀਕਿਆਂ ਦੇ ਨਾਲ ਹੁਣ ਬਾਡੀਜ਼ ਆਇਡੈਂਟੀਫਾਈਡ ਹੋ ਸਕਦੀਆਂ ਨੇ। ਆਪਾਂ ਸਾਰੇ ਸਿਆਣੇ ਆ ਕਿ ਉਹ ਝੁਲਸ ਗਈਆਂ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਸਰੀਰ ਸੀਗੇ, ਤੇ ਉਹਦੇ ਵਿੱਚ ਜਾਂ ਤਾਂ ਜੇਕਰ ਫਿੰਗਰਪ੍ਰਿੰਟ ਮੌਜੂਦ ਹੋਣਗੇ ਕਿਸੇ ਦੇ, ਉਹਦੇ ਹਿਸਾਬ ਦੇ ਨਾਲ ਉਹ ਦੇਖਿਆ ਜਾ ਸਕਦਾ, ਜਾਂ ਫਿਰ ਜਿਹੜਾ ਡੈਂਟਲ ਸਟਰਕਚਰ ਆ ਉਹਦੇ ਹਿਸਾਬ ਦੇ ਨਾਲ, ਜਾਂ ਫਿਰ ਜਿਹੜਾ ਡੀਐਨਏ, ਜਿਹੜਾ ਪਰਿਵਾਰਕ ਕਿਸੇ ਮੈਂਬਰ ਦਾ ਡੀਐਨਏ ਲੈ ਕੇ, ਜਿਹਨੂੰ ਕਿ ਗੋਲਡ ਸਟੈਂਡਰਡ ਕਿਹਾ ਜਾਂਦਾ, ਵੀ ਉਹਦੇ ਹਿਸਾਬ ਦੇ ਨਾਲ ਜਿਹੜੀਆਂ ਲਾਸ਼ਾਂ ਉਹ- ਉਹਨਾਂ ਦੀ ਅ, ਜਿਹੜੀ ਆ ਅ, ਉਹ ਆਇਡੈਂਟੀਫਿਕੇਸ਼ਨ ਹੋ ਸਕਣੀ ਆ, ਜਿਹੜੀਆਂ ਬਾਡੀਜ਼ ਹੁਣ ਇਹ ਦੋ ਸੌ ਇਕਤਾਲੀ ਲੋਕਾਂ ਦੀਆਂ ਉੱਥੇ ਹੈਗੀਆਂ ਨੇ। ਤੇ ਆਬਵੀਅਸਲੀ ਜਿਹੜਾ ਇਹ ਲੋਕ ਜਿਹੜੇ Hostel ਦੇ ਵਿੱਚ ਸੀਗੇ, ਉਹਨਾਂ ਦਾ ਵੀ ਉਹਨਾਂ ਦੀ ਸਥਿਤੀ ਕਿੱਦਾਂ ਦੀ ਆ, ਉਹਦੇ ਬਾਬਤ ਹਜੇ ਕੋਈ ਬਹੁਤ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈਗੀ। ਸੋ ਜਿੰਨੀ ਗੱਲ ਹਜੇ ਆਪਾਂ ਨੂੰ ਪਤਾ, ਉਨੀ ਹੀ ਮੈਂ ਤੁਹਾਡੇ ਨਾਲ ਜਿਹੜੀ ਆਫੀਸ਼ੀਅਲੀ ਸਾਂਝੀ ਹੋਈ ਆ, ਉਹੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਇਹ ਜਿਹੜੇ ਜੀ ਤਰਵੰਜਾ ਜਿਹੜੇ ਬਰਤਾਨਵੀ ਨਾਗਰਿਕ ਨੇ, ਇਹਨਾਂ ਦੇ ਵੀ ਜਿਹੜੇ ਆ ਆਬਵੀਅਸਲੀ ਪਰਿਵਾਰਾਂ ਨੂੰ ਤਾਂ ਕੱਲ੍ਹ ਉਸੇ ਟਾਈਮ ਇੱਥੇ ਜਿਹੜਾ ਪਤਾ ਲੱਗਣਾ ਸ਼ੁਰੂ ਹੋ ਗਿਆ ਸੀਗਾ। ਐਂਡ ਜਿਹੜਾ ਜੇਕਰ ਆਪਾਂ ਵੇਖੀਏ ਤਾਂ ਜਿਹੜੇ ਇਸ ਜਹਾਜ਼ ਨੂੰ ਚਲਾਉਣ ਵਾਲੇ ਸੀਗੇ ਕੈਪਟਨ, ਉਡਾਉਣ ਵਾਲੇ ਕੈਪਟਨ ਸੁਮੀਤ ਸੱਭਰਵਾਲ, ਸੱਠ ਸਾਲਾਂ ਦੀ ਉਹਨਾਂ ਦੀ ਉਮਰ ਸੀਗੀ। ਆਬਵੀਅਸਲੀ ਉਹਨਾਂ ਦੀ ਵੀ ਮੌਤ ਹੋਈ ਆ। ਐਂਡ ਅੱਠ ਹਜ਼ਾਰ ਤੇ ਦੋ ਸੌ ਘੰਟੇ ਫਲਾਈਂਗ ਐਕਸਪੀਰੀਅੰਸ ਸੀਗਾ ਉਹਨਾਂ ਦਾ ਤੇ ਕੁਝ ਕੁ ਮਹੀਨੇ ਹੀ ਰਹਿੰਦੇ ਸੀ ਰਿਟਾਇਰਮੈਂਟ ਸੀਗੇ। ਬਹੁਤ ਸਾਰੇ ਲੋਕਾਂ ਦੇ ਵੱਲੋਂ ਆਪੋ ਆਪਣਾ ਵਿਸ਼ਲੇਸ਼ਣ ਕੀਤਾ ਜਾ ਰਿਹਾ। ਕੈਪਟਨ ਸਟੀਵੀ ਨੇ YouTube ਦੇ ਉੱਤੇ ਕਾਫੀ ਉਹਨਾਂ ਨੂੰ ਲੋਕੀ ਸੁਣਦੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਜੇਕਰ ਆਪਾਂ ਵੇਖੀਏ ਤੇ ਉਹਨਾਂ ਨੇ ਆਪਣੇ YouTube channel ਦੇ ਉੱਤੇ ਜਿਹੜੀ ਇੱਕ ਵੀਡੀਓ ਸਾਂਝੀ ਕੀਤੀ ਆ ਵੱਖ-ਵੱਖ, ਵੈਸੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਵੀ should wait until ਜਿਹੜਾ ਜਿੰਨਾ ਚਿਰ ਹੋਰ ਸਾਡੇ ਕੋਲ ਜਾਣਕਾਰੀਆਂ ਸਾਹਮਣੇ ਨਹੀਂ ਆ ਜਾਂਦੀਆਂ। ਪਰ ਬੇਸਿਕਲੀ ਉਹਨਾਂ ਨੇ ਜਿਹੜਾ ਇਹ ਗੱਲ ਕਹੀ ਆ ਕਿ ਵੀ ਉਹਨਾਂ ਨੂੰ ਜੋ ਲੱਗਦਾ, ਕਿਉਂਕਿ ਜੇਕਰ ਬਰਡ ਸਟ੍ਰਾਈਕ ਦੋਨੇ ਇੰਜਨਸ ਤੇ ਇਕੱਠੀ ਨਹੀਂ ਹੋ ਸਕਦੀ ਤੇ ਇੱਕ ਇੰਜਣ ਪਰਫੈਕਟਲੀ ਫਾਈਨ ਹੁੰਦਾ ਜਹਾਜ਼ ਉਡਾਉਣ ਦੇ ਲਈ, ਜੇਕਰ ਇੱਕ ਇੰਜਣ ਜਿਹੜਾ ਉਹ ਬਰਡ ਸਟ੍ਰਾਈਕ ਦੇ ਚੱਲਦਿਆਂ ਜਾਂ ਕਿਸੇ ਵੀ ਹੋਰ ਵਜ੍ਹਾ ਦੇ ਚੱਲਦਿਆਂ ਖਰਾਬ ਹੋ ਵੀ ਜਾਵੇ ਤੇ ਇੱਕ ਇੰਜਣ ਤੇ ਜਿੰਨੇ ਮਰਜ਼ੀ ਭਾਰ ਦੇ ਨਾਲ ਜਾਂ ਜੋ ਮਰਜ਼ੀ ਹੋਵੇ ਤੁਸੀਂ ਜਹਾਜ਼ ਉਡਾ ਸਕਦੇ ਹੋ। ਤੇ ਕੈਪਟਨ ਸਟੀਵ ਉਹਨਾਂ ਦੇ ਮੁਤਾਬਕ ਵੀ ਇਹ ਹੋਇਆ ਹੋ ਸਕਦਾ ਕਿ ਜਦੋਂ ਉਹਨਾਂ ਨੇ, ਕਿਉਂਕਿ ਜਿਹੜਾ ਲੈਂਡਿੰਗ ਗੇਅਰ ਆ, ਆਮ ਜ਼ਬਾਨ ਦੇ ਵਿੱਚ ਆਪਾਂ ਕਹੀਏ ਤਾਂ ਜਿਹੜੇ ਟਾਇਰ ਆ ਜਹਾਜ਼ ਦੇ, ਵੀ ਉਹ ਜਦੋਂ ਉੱਪਰ ਨੂੰ ਜਹਾਜ਼ ਉੱਠਦਾ ਹੈਗਾ ਤਾਂ ਉਹ ਤੀਹ ਸੈਕਿੰਡ ਦਾ ਹੀ ਟਾਈਮ ਹੈ, ਵੀ ਉਹ ਉਸੇ ਟਾਈਮ ਜਿਹੜੇ ਆ ਉਹ ਲੈਂਡਿੰਗ ਗੇਅਰ ਆ ਉਹ ਬੰਦ ਹੋ ਜਾਣਾ ਚਾਹੀਦਾ ਸੀ, ਟਾਇਰ ਜਿਹੜੇ ਆ ਅੰਦਰ ਚਲੇ ਜਾਣੇ ਚਾਹੀਦੇ ਸੀ। ਵੀ ਇਹ ਹੋਇਆ ਹੋ ਸਕਦਾ ਕਿ ਕੈਪਟਨ ਨੇ ਸ਼ਾਇਦ ਜਿਹੜੇ ਆਪਣੇ ਨਾਲ ਦੇ ਸੀ ਕੋ ਪਾਇਲਟ ਹੁੰਦੇ ਉਹਨਾਂ ਨੂੰ ਕਿਹਾ ਵੀ ਤੂੰ ਲੈਂਡਿੰਗ ਗੇਅਰ ਉੱਪਰ ਕਰ, ਤੇ ਉਹਨੇ ਜਿਹੜੇ ਫਲੈਪਸ ਆ ਵੀ ਉਹਨੇ ਉਹਨਾਂ ਨੂੰ
ਉਹਨਾਂ ਨੂੰ ਉੱਪਰ ਉਠਾ ਦਿੱਤਾ। Co-pilot grabbed the flap handle and raised the flap instead of the landing gear. ਇਹ ਕੈਪਟਨ ਸਟੀਵੀ ਹੁਣਾਂ ਨੇ ਆਪਣੀ ਵੀਡੀਓ ਦੇ ਵਿੱਚ ਜਿਹੜੀ ਗੱਲ ਆਖੀ ਆ।
ਤੇ ਕਿਉਂਕਿ ਉਹ ਫਲੈਪਸ ਕਿੱਦਾਂ ਆ, ਕਿਉਂ ਆ, ਇਹਦੇ ਉੱਤੇ ਵੀ ਬਹੁਤ ਸਾਰੀਆਂ ਜਾਣਕਾਰੀਆਂ ਜਾਂ ਬਹੁਤ ਸਾਰੀ ਗੱਲਬਾਤ ਇਹਦੇ ਉੱਤੇ ਹੋ ਰਹੀ ਆ। ਬਾਕੀ ਦੇਖਦੇ ਹਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਬਤ ਕਿਹੜੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਉਂਦੀਆਂ। ਜਿਵੇਂ ਮੈਂ ਕਿਹਾ ਕਿ ਜਦੋਂ Black box ਮਿਲਿਆ ਉਦੋਂ ਬਾਅਦ ਇਹਦੀ ਹੋਰ ਜਿਹੜੀ ਐਗਜ਼ੈਕਟ ਇਨਫੋਰਮੇਸ਼ਨ ਸਾਡੇ ਸਾਹਮਣੇ ਆਉਣੀ ਆ। ਸੋ ਲਗਾਤਾਰ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ ਗੱਲ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।